ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ। ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ, ਜਿਹਦੇ ਵਿੱਚ ਫਰਸ਼ੀ ਬਾਟਮ ਵਾਲੇ ਸੂਟ ਜੇ, ਨਾਲ ਦੁਪੱਟੇ ਜੇ, ਪ੍ਰਿੰਟ ਇੰਨੇ ਸੋਹਣੇ ਸੋਹਣੇ ਨੇ ਕਿ ਬਾਕਮਾਲ ਨੇ। ਇਹਨਾਂ ਦੀਆਂ ਆਪਾਂ ਨਾ ਫੋਟੋਆਂ ਪੋਸਟ ਕੀਤੀਆਂ ਸੀ ਗਰੁੱਪ ਦੇ ਵਿੱਚ, ਤੇ ਸੋ ਤੁਸੀਂ ਗਰੁੱਪ ਦੇ ਵਿੱਚ ਬਹੁਤ ਸਾਰੇ ਸੂਟ ਜਿਹੜੇ ਸੀਗੇ ਸਿਲੈਕਟ ਕਰ ਲਏ ਸੀ, ਤੇ ਜਿਹੜਾ ਰਹਿ ਗਿਆ ਸਟਾਕ ਉਹਦੀ ਮੈਂ ਵੀਡੀਓ ਪਾਉਣ ਲੱਗਾ, ਇਹ ਵੀ ਤੁਸੀਂ ਜਲਦੀ ਜਲਦੀ ਬੁੱਕ ਕਰ ਲਿਓ। ਇੱਕ ਸੋਹਣਾ ਜਿਹਾ ਸੂਟ ਤੁਹਾਨੂੰ ਮੈਂ ਦਿਖਾਉਣਾ ਆ ਜਿਹੜਾ ਆਪਾਂ ਪਿੱਛੇ ਡੰਮੀ ਤੇ ਲਾਇਆ ਆ, ਤੇ ਇਹ ਤੁਹਾਨੂੰ ਮੈਂ ਦੱਸਦਾ ਇਹਦੇ ਬਾਰੇ, ਇਹ ਵੀ ਤੁਹਾਨੂੰ ਮਿਲ ਜੂਗਾ ਇਸੇ ਵੀਡੀਓ ਦੇ ਵਿੱਚ। ਆਹ ਸੋਹਣਾ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ, ਇਹ ਸਾਰਾ ਹੀ ਬਣਿਆ ਜੇ ਚਿਕਨਕਾਰੀ ਦੇ ਵਿੱਚ, ਬਹੁਤ ਪਿਆਰਾ ਸੂਟ ਜੇ। ਇਹਦੀ ਪੂਰੀ ਵੀਡੀਓ ਜਿਹੜੀ ਆ ਇਸੇ ਵੀਡੀਓ 'ਚ ਮਿਲੂਗੀ ਤੁਹਾਨੂੰ। ਬਾਕੀ ਹਾਈਲਾਈਟ ਚੈੱਕ ਕਰ ਲਓ। ਤੇ ਆ ਜੇ ਸੋਹਣੇ ਸੋਹਣੇ ਪ੍ਰਿੰਟ, ਤੇ ਸਾਰੇ ਬੜੇ ਕਮਾਲ ਦੇ ਪ੍ਰਿੰਟ ਆਉਣੇ ਜੇ, ਸਭ ਬਹੁਤ ਸੋਹਣੇ ਸੋਹਣੇ, ਬੜੀਆਂ ਵੱਖਰੀਆਂ ਚੀਜ਼ਾਂ ਆਉਣਗੀਆਂ ਅੱਜ ਦੀ ਵੀਡੀਓ ਦੇ ਵਿੱਚ। ਤੇ ਆਜੋ ਵੀਡੀਓ ਕਰਦੇ ਹਾਂ ਸ਼ੁਰੂ। ਆਪਾਂ ਪਹਿਲੇ ਸੂਟ ਤੋਂ ਵੀਡੀਓ ਸ਼ੁਰੂ ਕਰਦੇ ਹਾਂ, ਜਿਹਦੇ ਵਿੱਚ ਫੈਬਰਿਕ ਆਉਣਾ ਜੇ ਪਿਓਰ ਕਾਟਨ ਦਾ, ਪਿਓਰ ਕਾਟਨ, ਸਰਪਲਸ ਕਾਟਨ ਆਊਗੀ ਜੇ। ਦੁਪੱਟਾ ਨਾਲ ਆਊਗਾ ਇਹਦੇ ਮਸਲੀਨ ਦਾ, ਪੱਟੀ ਲੱਗੀ ਆਊਗੀ ਸੇਮ ਦੁਪੱਟੇ ਦੇ ਉੱਤੇ, ਸੇਮ ਸ਼ਰਟ ਨਾਲ ਦੀ, ਤੇ ਸ਼ਰਟ ਨਾਲ ਦੀਆਂ ਹੀ ਪੱਟੀਆਂ ਜਿਹੜੀਆਂ ਇਹਦੀਆਂ ਬਾਟਮ ਦੇ ਉੱਤੇ ਲੱਗੀਆਂ ਆਉਣਗੀਆਂ ਜੇ। ਤੇ ਬਿਨਾਂ ਲਾਈਨਿੰਗ ਤੋਂ ਬਾਟਮ ਬਣਦੀ ਜੇ, ਬਿਨਾਂ ਲਾਈਨਿੰਗ ਤੋਂ ਹੀ ਸੂਟ ਸਟਿਚ ਹੁੰਦਾ ਜੇ। ਤੇ ਇਹਦੇ ਵਿੱਚ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਖਾਲੀ ਤੁਸੀਂ ਸਿਰਫ ਸਟਿਚਿੰਗ ਕਰਾਉਣੀ ਆ। ਬਾਕੀ ਬਾਟਮ ਇਹਦੀ ਜਿਹੜੀ ਉਹ ਵੀ ਰੈਡੀ ਆ, ਦੁਪੱਟਾ ਵੀ ਰੈਡੀ ਆ, ਸੂਟ ਤੇ ਵੀ ਲੇਸਿਸ ਦਾ ਵਰਕ ਹੋਇਆ, ਘੇਰੇ ਤੇ ਵੀ, ਸਾਰੀ ਫਰੰਟ ਵੀ। ਤੇ ਇਹਦਾ ਰੇਟ ਆਉਣਾ ਜੇ ਸਿਰਫ ਤੇ ਸਿਰਫ 790 ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਲਓ ਜੀ, ਚੈੱਕ ਕਰ ਲਿਓ ਦੂਸਰਾ ਪ੍ਰਿੰਟ ਇਹਦੇ ਵਿੱਚ। ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ ਬੁੱਕ ਕਰ ਸਕਦੇ ਜੇ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ। ਇਹ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਤੇ ਬਹੁਤ ਜ਼ਿਆਦਾ ਵਾਇਰਲ ਪ੍ਰਿੰਟ ਨੇ। ਬਹੁਤ ਸਾਰੀਆਂ ਰੀਲਾਂ ਇੰਸਟਾਗ੍ਰਾਮ ਦੀਆਂ, YouTube ਦੇ ਉੱਤੇ ਤੁਸੀਂ ਵੇਖੇ ਹੋਣਗੇ ਇਹ ਵੀਡੀਓ ਦੇ ਵਿੱਚ ਪਾਏ। ਆਮ ਤੁਹਾਨੂੰ ਕੁੜੀਆਂ ਦੇ ਮਾਡਲਾਂ ਦੇ ਸੂਟ ਇਹ ਪਾਏ ਮਿਲ ਜਾਣਗੇ। ਤੇ ਰੇਟ ਇਹਦਾ ਰਹਿਣਾ ਜੇ ਸਿਰਫ ਤੇ ਸਿਰਫ 790 ਰੁਪਏ, ਸ਼ਿਪਿੰਗ ਫ੍ਰੀ ਜੇ। ਤੇ ਆ ਲਓ ਜੀ, ਆ ਵੀ ਚੈੱਕ ਕਰ ਲਿਓ, ਸੇਮ ਆ ਜਾਊਗਾ ਜੇ ਇਦਾਂ ਹੀ ਮਾਡਲ ਵਾਲਾ ਸੂਟ, ਤੁਸੀਂ ਵੀ ਇਦਾਂ ਰੈਡੀ ਕਰ ਸਕਦੇ ਜੇ। ਤੇ ਜਿਹਦੇ ਵਿੱਚ ਤੁਹਾਨੂੰ ਆ ਚੈੱਕ ਕਰ ਲਿਓ, ਬਾਟਮ ਇਹਦੀ ਜਿਹੜੀ ਇਦਾਂ ਬਣੀ ਆਉਂਦੀ ਜੇ, ਸਾਰੀ ਬਾਟਮ ਇਹਦੀ ਜਿਹੜੀ ਆ ਇਹ ਤੁਹਾਨੂੰ ਇਦਾਂ ਬਣੀ ਆ ਜਾਊਗੀ ਜੇ। ਬਾਟਮ ਦੀ ਕੱਟ ਜਿਹੜੀ ਆ ਉਹ ਇਹਦੀ ਆਉਣੀ ਜੇ 2.5 ਮੀਟਰ ਦੇ ਕਰੀਬ, ਥੋੜੀ ਜਿਹੀ ਕੱਟ ਘੱਟ ਨਿਕਲੂਗੀ 2.5 ਤੋਂ, ਫੁੱਲ 2.5 ਮੀਟਰ ਦੇ ਕਰੀਬ ਕਰੀਬ ਜਿਹੜੀ ਇਹਦੀ ਕੱਟ ਆ ਆ ਜਾਂਦੀ ਆ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਮਸਲੀਨ ਦਾ ਆ ਜਾਊਗਾ ਜੇ ਡਬਲ ਡਾਈ ਦੇ ਵਿੱਚ, ਬਹੁਤ ਸ਼ਾਨਦਾਰ ਦੁਪੱਟਾ ਨਾਲ ਡਾਈ ਹੋਇਆ ਜੇ। ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਵਿੱਚ ਪੂਰੇ ਆਲ ਓਵਰ ਇੰਡੀਆ 'ਚ। ਰੇਟ ਦਊਂਗਾ ਸਿਰਫ ਤੁਹਾਨੂੰ 790 ਰੁਪਏ। ਤੇ ਆ ਲਓ ਜੀ, ਇੱਕ ਆ ਵੀ ਸੋਹਣਾ ਜਿਹਾ ਡਿਜ਼ਾਈਨ ਚੈੱਕ ਕਰ ਲਓ, ਇਹ ਵੀ ਸੇਮ ਆਊਗਾ ਜੇ ਮਾਡਲ ਵਾਲਾ। ਤੇ ਆ ਤੁਸੀਂ ਉੱਤੇ ਵੇਖ ਵੀ ਸਕਦੇ ਜੇ, ਜਿੱਦਾਂ ਇਹਦੇ ਉੱਪਰ ਲਿਖਿਆ ਵੀ ਆ ਫਰਸ਼ੀ ਬਾਟਮ, ਤੇ ਬਹੁਤ ਸੋਹਣੀਆਂ ਬਾਟਮ ਇਹਦੀਆਂ ਜਿਹੜੀਆਂ ਬਣ ਜਾਂਦੀਆਂ ਆ। ਬਹੁਤ ਸੋਹਣਾ ਸੂਟ ਆ, ਕੋਟਾ ਡੋਰੀਆ ਦਾ ਨਾਲ ਇਹਦੇ ਦੁਪੱਟਾ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 790 ਰੁਪਈਆਂ ਦਾ ਸੂਟ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਇਸ ਤੋਂ ਬਾਅਦ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ, ਉਹ ਵੀ ਬਹੁਤ ਸੋਹਣੇ ਨੇ, ਰੇਂਜ ਪਲੱਸ ਜਾਊਗੀ ਜੇ। ਆਜੋ ਕਰਾਵਾਂ ਚੈੱਕ। ਤੇ ਆਹ ਸੂਟ ਚੈੱਕ ਕਰਿਓ, ਬਲੈਕ ਬਹੁਤ ਹੀ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਜੇ, ਪਾਕਿਸਤਾਨੀ ਸਟਾਈਲ ਦੇ ਵਿੱਚ ਬਣਿਆ ਜੇ, ਜਿਹਦੇ ਵਿੱਚ ਨੈਕ ਦੇ ਉੱਤੇ ਪੈਚ ਆ, ਪਲੱਸ ਲੇਸਿਸ ਦਾ ਵਰਕ ਆ। ਤੇ ਇਧਰੋਂ ਸਾਰਾ ਸੂਟ ਤੁਹਾਨੂੰ ਮਿਲ ਜੂਗਾ ਜੇ ਚਿਕਨ ਦੇ ਵਿੱਚ ਇਹਦੀ ਹੋਈ ਜੇ ਸਾਰੀ, ਕੀ ਕਹਿੰਦੇ ਹੁੰਦੇ ਆ, ਕਲਾਕਾਰੀ। ਤੇ ਇਹ ਤੁਹਾਨੂੰ ਮਿਲ ਜੂਗਾ ਚਿਕਨਕਾਰੀ ਦੇ ਵਿੱਚ, ਨਾਲ ਸਾਰੀਆਂ ਪੱਟੀਆਂ ਲੱਗੀਆਂ ਜੇ ਬੜੀਆਂ ਸੋਹਣੀਆਂ ਇਹਦੇ ਵਿੱਚ। ਘੇਰੇ ਦੇ ਉੱਤੇ ਵੀ ਬਹੁਤ ਸੋਹਣਾ ਡਿਜ਼ਾਈਨ ਇਹਦਾ ਜਿਹੜਾ ਜੇ ਰੈਡੀ ਹੋਇਆ ਆ। ਤੇ ਇਸ ਸੂਟ ਨੂੰ ਲਾਈਨਿੰਗ ਜਿਹੜੀ ਜੇ ਉਹ ਲੱਗ ਕੇ ਫਿਰ ਸਟਿਚ ਹੋਣਾ ਜੇ। ਆਹ ਤੁਸੀਂ ਵੇਖ ਸਕਦੇ ਜੇ, ਸਾਰਾ ਹੀ ਇਹਦੇ ਵਿੱਚ ਹੈਗਾ ਜੇ ਚਿਕਨਕਾਰੀ ਦਾ ਵਰਕ। ਕਲਰ ਆਉਣਾ ਜੇ ਬਲੈਕ, ਸੋਲੋ ਕਲਰ ਆ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਨਾਲ ਬਾਟਮ ਜਿਹੜੀ ਜੇ ਉਹ ਕਾਟਨ ਦੀ, ਬਹੁਤ ਸੋਹਣੀ, ਬਹੁਤ ਪਿਆਰੀ ਸ਼ਾਈਨ ਵਾਲੀ। ਤੇ ਦੁਪੱਟਾ ਜਿਹੜਾ ਜੇ ਉਹ ਵੀ ਆਉਣਾ ਜੇ ਬਹੁਤ ਸੋਹਣਾ ਡਿਜ਼ਾਈਨਰ। ਦੁਪੱਟਾ ਖੋਲ੍ਹਿਓ ਭਾਜੀ ਇਹ ਤਾਂ ਮਾੜਾ ਜਿਹਾ, ਇੱਧਰ ਡਬਲ ਰਹਿਣ ਦਿਓ। ਆ ਲਓ ਜੀ, ਆ ਚੈੱਕ ਕਰ ਲਿਓ, ਬਹੁਤ ਸੋਹਣਾ ਦੁਪੱਟਾ ਜੇ। ਇਹਦੇ ਪੱਲਿਆਂ ਦੇ ਉੱਤੇ ਬਹੁਤ ਸੋਹਣੇ ਲੱਗੇ ਜੇ ਆ, ਕੀ ਕਹਿੰਦੇ ਆ, ਵਰਕ ਬਹੁਤ ਸੋਹਣਾ ਆ, ਨਾਲ ਪੱਟੀਆਂ ਬਹੁਤ ਸੋਹਣੀਆਂ, ਬਲੌਕ ਦਾ ਕੰਮ ਹੋਇਆ ਜੇ ਵਿੱਚ, ਬਹੁਤ ਪਿਆਰਾ ਦੁਪੱਟਾ ਜੇ। ਇਹਦਾ ਜਿਹੜਾ ਰੇਟ ਆਉਣਾ ਜੇ ਉਹ ਤੁਹਾਨੂੰ ਮਿਲੂਗਾ ਜੇ ਸਿਰਫ ਤੇ ਸਿਰਫ 1190 ਰੁਪਈਏ, ਸ਼ਿਪਿੰਗ ਫ੍ਰੀ ਜੇ। ਇਹ 1900 ਰੁਪਈਏ ਦਾ ਸੂਟ ਜਿਹੜਾ ਜੇ ਮਾਰਕੀਟ 'ਚ ਸੇਲ ਹੋਣ ਡਿਆ ਜੇ, ਇਹ ਆਪਣੇ ਕੋਲ ਮਿਲੂਗਾ ਤੁਹਾਨੂੰ ਸਿਰਫ 1190 ਰੁਪਈਆਂ ਦੇ ਵਿੱਚ। ਇਹਦੇ ਵਿੱਚ ਇੱਕ ਹੋਰ ਤੁਹਾਨੂੰ ਕਲਰ ਦਿਖਾ ਦੇਣਾ, ਡਿਜ਼ਾਈਨ ਚੇਂਜ ਆਊਗਾ ਜੀ। ਆ ਲਓ ਜੀ, ਆ ਵੀ ਚੈੱਕ ਕਰ ਲਿਓ, ਇਹ ਵੀ ਸੇਮ ਇਦਾਂ ਆ ਜਾਊਗਾ ਜੇ ਚਿਕਨਕਾਰੀ ਦੇ ਵਿੱਚ। ਤੇ ਬਹੁਤ ਪਿਆਰਾ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ ਇਹਦਾ। ਤੇ ਇਹ ਵੀ ਤੁਹਾਨੂੰ ਇਦਾਂ ਮਿਲ ਜੂਗਾ ਜੇ, ਵਰਕ ਬਹੁਤ ਸੋਹਣਾ ਇਹਦੇ ਵਿੱਚ ਆ, ਸਾਰਾ ਵੇਖ ਸਕਦੇ ਜੇ ਤੁਸੀਂ। ਚਿਕਨ ਦਾ ਵਰਕ ਆ, ਪਲੱਸ ਪੈਚ ਵਰਕ ਆ, ਨਾਲ ਮਿਰਰ ਵਰਕ ਹੋਇਆ ਜੇ। ਇਧਰੋਂ ਨੈਕ ਦੇ ਉੱਤੇ ਵੀ ਇਹਦੇ ਸਾਰਾ ਇਦਾਂ ਹੀ, ਤੇ ਆਹ ਨਾਲ ਬਾਟਮ ਇਹਦੀ ਕਾਟਨ ਦੀ, ਤੇ ਦੁਪੱਟਾ ਵੀ ਇਹਦਾ ਜਿਹੜਾ ਜੇ, ਇਹਦੇ ਵਿੱਚ ਆ ਪੱਟੀਆਂ ਨਹੀਂ ਗੀਆਂ, ਇਹਦੇ ਵਿੱਚ ਪ੍ਰਿੰਟ ਹੋਇਆ ਜੇ ਸਾਰਾ ਹੀ। ਇਹਦਾ ਦੁਪੱਟਾ ਸਾਰਾ ਆਉਣਾ ਜੇ ਪ੍ਰਿੰਟਡ, ਤੇ ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 1190 ਰੁਪਈਏ। ਇਹੋ ਸੂਟ ਸੇਮ ਡੰਮੀ ਦੇ ਉੱਤੇ ਲੱਗਾ ਜੇ, ਤੁਸੀਂ ਵੇਖ ਸਕਦੇ ਜੇ, ਆਹ ਲਓ ਚੈੱਕ ਕਰ ਲਓ। ਆ ਲਓ ਜੀ, ਇਦਾਂ ਸੂਟ ਰੈਡੀ ਹੁੰਦਾ ਜੇ। ਬਹੁਤ ਹੀ ਪਿਆਰਾ ਸੂਟ ਆ, ਬਹੁਤ ਜ਼ਿਆਦਾ ਸੋਹਣਾ ਸੂਟ ਆ। ਤੇ ਇਹ ਤੁਸੀਂ ਲੈ ਸਕਦੇ ਜੇ ਸਿਰਫ ਸਾਡੇ ਕੋਲ ਘੱਟ ਤੋਂ ਘੱਟ ਤੁਹਾਨੂੰ 1900 ਵਾਲਾ ਸੂਟ ਜਿਹੜਾ ਜੇ ਉਹ ਮਿਲੂਗਾ ਸਿਰਫ 1190 ਰੁਪਈਆਂ ਦੇ ਵਿੱਚ। ਤੇ ਆਹ ਲਓ ਜੀ, ਇਹ ਆਪਣੇ ਕੋਲ ਹੁਣ ਰਹਿ ਗਿਆ ਜੇ ਸਿੰਗਲ ਸਿੰਗਲ ਸੂਟ। ਇਹਦੇ ਵਿੱਚ ਹੁਣ ਕੁਆਂਟੀਟੀ ਨਹੀਂ ਜੇ ਹੈਗੀ, ਗੱਲ ਆ ਗਈ ਜੇ ਸਿੰਗਲ ਸਿੰਗਲ ਤੇ। ਇਸ ਕਰਕੇ ਮੈਂ ਵੀਡੀਓ 'ਚ ਪਾਤੇ ਆ ਵੀ ਜਿਹੜੇ ਕਸਟਮਰ ਨੂੰ ਲੋੜ ਆ ਉਹ ਲੈ ਸਕਦੇ ਆ। ਇਹ ਮਿਲ ਜੂਗਾ ਜੇ ਤੁਹਾਨੂੰ ਪਿਓਰ ਕਾਟਨ ਦੇ ਵਿੱਚ ਸੂਟ ਬਹੁਤ ਸ਼ਾਨਦਾਰ, ਜਿਹਦੇ ਨਾਲ ਦੁਪੱਟਾ ਵੀ ਪਿਓਰ ਦਾ ਆਉਣਾ ਜੇ, ਟਾਈ ਐਂਡ ਡਾਈ ਦਾ। ਰੇਟ ਆਉਣਾ ਜੇ ਸਿਰਫ ਇਹਦਾ 690 ਰੁਪਈਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਇੱਕ ਹੋਰ ਸ਼ਾਨਦਾਰ ਪ੍ਰਿੰਟ ਚੈੱਕ ਕਰ ਲਓ, ਲਾਈਨਾਂ ਵਾਲਾ ਸੂਟ। ਆ ਵੀ ਬਹੁਤ ਜ਼ਿਆਦਾ ਸੂਟ ਡਿਮਾਂਡ 'ਚ ਰਿਹਾ ਸੀ, ਬਹੁਤ ਜ਼ਿਆਦਾ ਪਸੰਦ ਕੀਤਾ ਹੈ ਕਸਟਮਰ ਨੇ ਇਹ ਵੀ। ਇਹ ਵੀ ਆਪਾਂ ਤੁਹਾਨੂੰ ਦੇ ਦੇਣਾ ਸਿਰਫ ਤੇ ਸਿਰਫ 690 ਰੁਪਈਆਂ ਦੇ ਨਾਲ। ਆ ਆ ਗਿਆ ਜੇ ਅੱਗੇ ਟਾਈ ਐਂਡ ਡਾਈ ਦੇ ਵਿੱਚ। ਟਾਈ ਐਂਡ ਡਾਈ ਜਿਹੜਾ ਜੇ ਇਹ ਵੀ ਰੀਸਟਾਕ ਹੋਣ ਡਿਆ ਜੇ, ਇਹ ਵੀ ਲੈ ਸਕਦੇ ਜੇ ਤੁਸੀਂ 690 ਰੁਪਈਆਂ ਦਾ। ਤੇ ਆ ਲਓ ਜੀ, ਆ ਵੀ ਚੈੱਕ ਕਰਿਓ, ਆ ਵੀ ਪਿਆਰਾ ਜਿਹਾ ਸੂਟ ਜੇ, ਜਿਹਦੇ ਨਾਲ ਬਹੁਤ ਪਿਆਰਾ ਦੁਪੱਟਾ ਸੀ ਟਾਈ ਐਂਡ ਡਾਈ ਦਾ, ਤੇ ਪਿਓਰ ਸੂਟ ਸੀਗਾ ਪਿਓਰ ਕਾਟਨ ਦੇ ਵਿੱਚ, ਦੁਪੱਟਾ ਵੀ ਪਿਓਰ ਦਾ।
ਤੇ ਆਹ ਸਾਡੇ ਕੋਲ ਹੈਗਾ ਜੇ ਬਹੁਤ ਪਿਆਰਾ ਪ੍ਰਿੰਟ ਜਿਹੜਾ ਦੁਬਾਰੇ ਆਇਆ ਰੀਸਟਾਕ। ਇਹ ਵੀ ਤੁਸੀਂ ਲੈ ਸਕਦੇ ਜੇ ਸ਼ਿਪਿੰਗ ਫ੍ਰੀ ਦੇ ਨਾਲ। ਦੁਪੱਟਾ ਇਹਦਾ ਰੋਲ ਹੋ ਗਿਆ ਜੇ, ਦੁਪੱਟੇ ਦਾ ਸਪਰਿੰਗ ਰੋਲ ਬਣ ਗਿਆ। ਆਹ ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਸਿਰਫ ਤੇ ਸਿਰਫ 690 ਰੁਪਈਆਂ ਦਾ। ਤੇ ਆਹ ਲਓ ਜੀ, ਆਹ ਵੀ ਸੂਟ ਮਹਿੰਗਾ ਹੈਗਾ, ਇਹ ਵੀ ਆਪਾਂ ਤੁਹਾਨੂੰ ਅੱਜ ਪਾਤਾ ਜੇ ਸਿਰਫ ਤੇ ਸਿਰਫ 690 ਰੁਪਈਆਂ ਦਾ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ। ਆਹ ਇੱਕ ਸੂਟ ਸਾਡਾ ਰਹਿ ਹੀ ਚੱਲਿਆ ਖੋਲ੍ਹਣ ਵਾਲਾ, ਇਹ ਵੀ ਖੋਲ੍ਹ ਦਈਏ ਤੁਹਾਨੂੰ। ਆਹ ਲਓ ਜੀ, ਚੈੱਕ ਕਰ ਲਓ ਜੀ, ਇਹ ਵੀ ਮਿਲ ਜੂਗਾ ਜੇ ਸਿਰਫ ਤੇ ਸਿਰਫ ਤੁਹਾਨੂੰ 690 ਰੁਪਈਆਂ ਦਾ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਕਿਤੇ ਵੀ ਸਿੰਗਲ ਸੂਟ ਤੁਸੀਂ ਬੁੱਕ ਕਰ ਸਕਦੇ ਜੀ।